ਸਮੋਸਾ ਸਿਰਫ਼ ਇੱਕ ਨਿੱਜੀ ਖਾਣਾ ਨਹੀਂ, ਇਹ ਸਵਾਦ, ਸਾਂਝ ਅਤੇ ਪਿਆਰ ਦਾ ਪੈਗਾਮ ਹੈ। ਇਸ ਤਿਰਕੋਣੀ ਸ਼ਕਲ ਦੇ ਪਿੱਛੇ ਛੁਪਿਆ ਹੈ ਇੱਕ ਲੰਬਾ ਇਤਿਹਾਸ, ਜੋ ਸੈਂਕੜਿਆਂ ਸਾਲ ਪੁਰਾਣਾ ਹੈ। ਸਮੋਸੇ ਦੀ ਸ਼ੁਰੂਆਤ ਮੱਧ ਏਸ਼ੀਆ ਦੇ ਮਲਹਾਰੀਆਂ ਤੋਂ ਹੋਈ। ਉਹ ਇਸ ਨੂੰ ਆਪਣੇ ਸਫ਼ਰਾਂ ਵਿੱਚ ਖਾਣ ਲਈ ਤਿਆਰ ਕਰਦੇ ਸਨ। ਵਕਤ ਦੇ ਨਾਲ ਸਮੋਸਾ ਭਾਰਤ ਆਇਆ, ਜਿੱਥੇ ਇਸ ਨੂੰ ਦਿਲ ਤੋਂ ਸਵਾਗਤ ਮਿਲਿਆ। ਇਸ ਦੇ ਭਰਾਵੇ ਵਿੱਚ ਆਲੂ, ਮਸਾਲੇ ਅਤੇ ਮਹਿਕੀ ਜਿਹੀ ਮਹਿਕ ਭਰ ਕੇ ਇਸ ਨੂੰ ਹਰ ਘਰ ਦਾ ਪਿਆਰ ਬਣਾਇਆ ਗਿਆ। ਇਹ ਤਰੀਕਾ, ਇਹ ਪਿਆਰ ਸਮੋਸੇ ਦੀ ਹਰ ਲੇਅਰ ਵਿੱਚ ਦਿਖਦਾ ਹੈ। ਕੜਾਹੀ ਗਰਮ ਹੋਈ ਤੇ ਹੁਣ ਸਾਡੇ ਸਮੋਸੇ ਵੀ ਸੁਨਹਿਰੀ ਹੋ ਕੇ ਪਰੋਸਣ ਲਈ ਤਿਆਰ ਹਨ। ਸਮੋਸਾ ਸਿਰਫ਼ ਇੱਕ ਪਲੇਟ ਨਹੀਂ, ਇਹ ਯਾਦਾਂ ਬਣਾਉਣ ਦਾ ਇੱਕ ਜ਼ਰੀਆ ਹੈ। ਚਾਹ ਦੇ ਨਾਲ, ਦੋਸਤਾਂ ਦੇ ਨਾਲ, ਪਰਿਵਾਰ ਦੇ ਨਾਲ, ਹਰ ਘਰ ਦੀ ਆਪਣੀ ਸਮੋਸੇ ਵਾਲੀ ਕਹਾਣੀ ਹੈ। ਅੱਜ ਵੀ ਇਹ ਸਮੋਸਾ ਸਿਰਫ਼ ਇੱਕ ਨਾਸ਼ਤਾ ਨਹੀਂ, ਇੱਕ ਮੌਕਾ ਹੈ। ਇਸ ਤਿਰਕੋਣੀ ਕਲਾਕਾਰੀ ਨੂੰ ਤਿਆਰ ਕਰਨ ਵਾਲੇ ਹੱਥਾਂ ਦੀ ਕਲਪਨਾ ਦਿਲ ਨੂੰ ਛੂਹ ਜਾਣ ਵਾਲੀ ਹੈ। ਤਾਂ ਅਸੀਂ ਕਹਿ ਸਕਦੇ ਹਾਂ, ਸਮੋਸਾ ਸਵਾਦ ਦੀ ਇੱਕ ਯਾਤਰਾ ਹੈ। ਹਰ ਬਾਈਟ ਵਿੱਚ ਇਤਿਹਾਸ, ਪਿਆਰ ਅਤੇ ਸਾਂਝ ਛੁਪੀ ਹੋਈ ਹੈ। ਸਮੋਸਾ ਸਿਰਫ਼ ਤਿੰਨ ਕੋਣਾਂ ਦੀ ਕਹਾਣੀ ਨਹੀਂ, ਇਹ ਸਾਡੇ ਦਿਲਾਂ ਦਾ ਮਸਾਲਾ ਹੈ।